ਪੁਲਿਸ ਫੋਰਸ ਨੂੰ ਅਸੀਂ ਕੀ ਕਰੀਏ? ਲੋਕੀ ਖਵਾ ਦਿੰਦੇ ਪੈਸਾ, ਪੁਲਿਸ ਫੋਰਸ ਆ ਗਈ, ਸਾਨੂੰ ਕੀ ਪਤਾ?
ਲੱਗਦਾ ਸ਼ਹਿਰ 'ਚ ਬਾਕੀ ਨਜਾਇਜ਼ ਬਿਲਡਿੰਗਾਂ ਦੇ
ਬਹੁਤ ਬਿਲਡਿੰਗਾਂ ਨੇ। ਆ ਸਾਡੀ ਆ ਨਾਲ ਵਾਲੀ ਗਲੀ ਹੈ ਜੀ, ਗਲੀ ਬੰਦ ਕਰੀ ਹੋਈ ਹੈ। ਇਹ ਤਾਂ ਸਾਡੀ ਆਪਣੀ ਜਗ੍ਹਾ ਹੈ, ਇਹ ਤਾਂ ਆਪਣੀ ਜਗ੍ਹਾ ਤੇ ਅਸੀਂ ਬਿਲਡਿੰਗ ਬਣਾਈ ਹੈ। ਉਹ ਨਾਲ ਵਾਲੀ ਗਲੀ ਹੋਈ ਸਰਕਾਰੀ ਹੈ, ਸਰਕਾਰੀ ਗਲੀ ਨੂੰ ਅਗਲੇ ਨੇ ਐਕਵਾਇਰ ਕਰਿਆ ਹੋਇਆ।
6,42,000 ਦੇਣ ਦੇ ਬਾਵਜੂਦ ਵੀ ਤੁਹਾਡੀ ਬਿਲਡਿੰਗ ਗਿਰਾਈ ਜਾ ਰਹੀ ਹੈ।
ਹਾਂਜੀ, ਬਿਲਕੁਲ, 6,42,000 ਦੀ ਸਾਡੇ ਕੋਲ ਰਸੀਦ ਹੈ ਪ੍ਰੋਪਰ। ਫਿਰ ਉਸ ਤੋਂ ਬਾਅਦ ਵੀ ਬਿਲਡਿੰਗ ਢਾਹ ਰਹੇ ਹੈ।
ਕੀ ਕੋਈ ਨੋਟਿਸ ਆਇਆ ਤੁਹਾਨੂੰ? ਕੋਈ ਨੋਟਿਸ?
ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਕੁਛ ਨਹੀਂ ਆਇਆ।
ਤੇ ਹੁਣ ਤੁਸੀਂ ਰੋਕਦੇ ਪਏ ਹੋ ਇਹਨਾਂ ਨੂੰ?
ਹਾਂਜੀ, ਰੋਕਣਾ ਹੀ ਹੈ ਹੁਣ, ਸਾਡੀ ਤਾਂ ਮਿਹਨਤ ਦੀ ਕਮਾਈ ਹੈ।
ਬਿਲਕੁਲ, ਸੋ ਇਹ ਦੇਖ ਸਕਦੇ ਹੋ ਜੀਸੀਬੀ ਜਿਹੜੀ ਹੈ ਉਰੇ ਚੱਲੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਮੂਹਰੇ ਖੜੇ ਹੋ ਗਏ ਨੇ। ਸੋ ਇਸ ਵੇਲੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿਹੜੇ ਇਸ ਬਿਲਡਿੰਗ ਦੇ ਮਾਲਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਨਹੀਂ ਤੋੜਨ ਦੇਵਾਂਗੇ, ਪਰ ਪ੍ਰਸ਼ਾਸਨ ਜਿਹੜਾ ਇਸ ਵੇਲੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਜਿਹੜੀ ਟੁੱਟਣ ਦੇਵਾਂਗੇ।
ਤੁਸੀਂ ਸਾਨੂੰ ਉਹਨਾਂ ਤੋਂ ਆਰਡਰ ਲੈ ਕੇ ਦਿਓ ਸਾਡੇ।
ਆਈ ਹੋਈ ਹੈ ਜੀ।
ਪੁਲਿਸ ਫੋਰਸ ਨੂੰ ਅਸੀਂ ਕੀ ਕਰੀਏ? ਲੋਕੀ ਖਵਾ ਦਿੰਦੇ ਪੈਸਾ, ਪੁਲਿਸ ਫੋਰਸ ਆ ਗਈ, ਸਾਨੂੰ ਕੀ ਪਤਾ?
ਲੱਗਦਾ ਸ਼ਹਿਰ 'ਚ ਬਾਕੀ ਨਜਾਇਜ਼ ਬਿਲਡਿੰਗਾਂ ਦੇ
ਬਹੁਤ ਬਿਲਡਿੰਗਾਂ ਨੇ। ਆ ਸਾਡੀ ਆ ਨਾਲ ਵਾਲੀ ਗਲੀ ਹੈ ਜੀ, ਗਲੀ ਬੰਦ ਕਰੀ ਹੋਈ ਹੈ। ਇਹ ਤਾਂ ਸਾਡੀ ਆਪਣੀ ਜਗ੍ਹਾ ਹੈ, ਇਹ ਤਾਂ ਆਪਣੀ ਜਗ੍ਹਾ ਤੇ ਅਸੀਂ ਬਿਲਡਿੰਗ ਬਣਾਈ ਹੈ। ਉਹ ਨਾਲ ਵਾਲੀ ਗਲੀ ਹੋਈ ਸਰਕਾਰੀ ਹੈ, ਸਰਕਾਰੀ ਗਲੀ ਨੂੰ ਅਗਲੇ ਨੇ ਐਕਵਾਇਰ ਕਰਿਆ ਹੋਇਆ।
6,42,000 ਦੇਣ ਦੇ ਬਾਵਜੂਦ ਵੀ ਤੁਹਾਡੀ ਬਿਲਡਿੰਗ ਗਿਰਾਈ ਜਾ ਰਹੀ ਹੈ।
ਹਾਂਜੀ, ਬਿਲਕੁਲ, 6,42,000 ਦੀ ਸਾਡੇ ਕੋਲ ਰਸੀਦ ਹੈ ਪ੍ਰੋਪਰ। ਫਿਰ ਉਸ ਤੋਂ ਬਾਅਦ ਵੀ ਬਿਲਡਿੰਗ ਢਾਹ ਰਹੇ ਹੈ।
ਕੀ ਕੋਈ ਨੋਟਿਸ ਆਇਆ ਤੁਹਾਨੂੰ? ਕੋਈ ਨੋਟਿਸ?
ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਕੁਛ ਨਹੀਂ ਆਇਆ।
ਤੇ ਹੁਣ ਤੁਸੀਂ ਰੋਕਦੇ ਪਏ ਹੋ ਇਹਨਾਂ ਨੂੰ?
ਹਾਂਜੀ, ਰੋਕਣਾ ਹੀ ਹੈ ਹੁਣ, ਸਾਡੀ ਤਾਂ ਮਿਹਨਤ ਦੀ ਕਮਾਈ ਹੈ।
ਬਿਲਕੁਲ, ਸੋ ਇਹ ਦੇਖ ਸਕਦੇ ਹੋ ਜੀਸੀਬੀ ਜਿਹੜੀ ਹੈ ਉਰੇ ਚੱਲੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਮੂਹਰੇ ਖੜੇ ਹੋ ਗਏ ਨੇ। ਸੋ ਇਸ ਵੇਲੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿਹੜੇ ਇਸ ਬਿਲਡਿੰਗ ਦੇ ਮਾਲਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਨਹੀਂ ਤੋੜਨ ਦੇਵਾਂਗੇ, ਪਰ ਪ੍ਰਸ਼ਾਸਨ ਜਿਹੜਾ ਇਸ ਵੇਲੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਜਿਹੜੀ ਟੁੱਟਣ ਦੇਵਾਂਗੇ।
ਤੁਸੀਂ ਸਾਨੂੰ ਉਹਨਾਂ ਤੋਂ ਆਰਡਰ ਲੈ ਕੇ ਦਿਓ ਸਾਡੇ।
ਆਈ ਹੋਈ ਹੈ ਜੀ।
ਪੁਲਿਸ ਫੋਰਸ ਨੂੰ ਅਸੀਂ ਕੀ ਕਰੀਏ? ਲੋਕੀ ਖਵਾ ਦਿੰਦੇ ਪੈਸਾ, ਪੁਲਿਸ ਫੋਰਸ ਆ ਗਈ, ਸਾਨੂੰ ਕੀ ਪਤਾ?
ਲੱਗਦਾ ਸ਼ਹਿਰ 'ਚ ਬਾਕੀ ਨਜਾਇਜ਼ ਬਿਲਡਿੰਗਾਂ ਦੇ
ਬਹੁਤ ਬਿਲਡਿੰਗਾਂ ਨੇ। ਆ ਸਾਡੀ ਆ ਨਾਲ ਵਾਲੀ ਗਲੀ ਹੈ ਜੀ, ਗਲੀ ਬੰਦ ਕਰੀ ਹੋਈ ਹੈ। ਇਹ ਤਾਂ ਸਾਡੀ ਆਪਣੀ ਜਗ੍ਹਾ ਹੈ, ਇਹ ਤਾਂ ਆਪਣੀ ਜਗ੍ਹਾ ਤੇ ਅਸੀਂ ਬਿਲਡਿੰਗ ਬਣਾਈ ਹੈ। ਉਹ ਨਾਲ ਵਾਲੀ ਗਲੀ ਹੋਈ ਸਰਕਾਰੀ ਹੈ, ਸਰਕਾਰੀ ਗਲੀ ਨੂੰ ਅਗਲੇ ਨੇ ਐਕਵਾਇਰ ਕਰਿਆ ਹੋਇਆ।
6,42,000 ਦੇਣ ਦੇ ਬਾਵਜੂਦ ਵੀ ਤੁਹਾਡੀ ਬਿਲਡਿੰਗ ਗਿਰਾਈ ਜਾ ਰਹੀ ਹੈ।
ਹਾਂਜੀ, ਬਿਲਕੁਲ, 6,42,000 ਦੀ ਸਾਡੇ ਕੋਲ ਰਸੀਦ ਹੈ ਪ੍ਰੋਪਰ। ਫਿਰ ਉਸ ਤੋਂ ਬਾਅਦ ਵੀ ਬਿਲਡਿੰਗ ਢਾਹ ਰਹੇ ਹੈ।
ਕੀ ਕੋਈ ਨੋਟਿਸ ਆਇਆ ਤੁਹਾਨੂੰ? ਕੋਈ ਨੋਟਿਸ?
ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਕੁਛ ਨਹੀਂ ਆਇਆ।
ਤੇ ਹੁਣ ਤੁਸੀਂ ਰੋਕਦੇ ਪਏ ਹੋ ਇਹਨਾਂ ਨੂੰ?
ਹਾਂਜੀ, ਰੋਕਣਾ ਹੀ ਹੈ ਹੁਣ, ਸਾਡੀ ਤਾਂ ਮਿਹਨਤ ਦੀ ਕਮਾਈ ਹੈ।
ਬਿਲਕੁਲ, ਸੋ ਇਹ ਦੇਖ ਸਕਦੇ ਹੋ ਜੀਸੀਬੀ ਜਿਹੜੀ ਹੈ ਉਰੇ ਚੱਲੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਮੂਹਰੇ ਖੜੇ ਹੋ ਗਏ ਨੇ। ਸੋ ਇਸ ਵੇਲੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿਹੜੇ ਇਸ ਬਿਲਡਿੰਗ ਦੇ ਮਾਲਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਨਹੀਂ ਤੋੜਨ ਦੇਵਾਂਗੇ, ਪਰ ਪ੍ਰਸ਼ਾਸਨ ਜਿਹੜਾ ਇਸ ਵੇਲੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਜਿਹੜੀ ਟੁੱਟਣ ਦੇਵਾਂਗੇ।
ਤੁਸੀਂ ਸਾਨੂੰ ਉਹਨਾਂ ਤੋਂ ਆਰਡਰ ਲੈ ਕੇ ਦਿਓ ਸਾਡੇ।
ਆਈ ਹੋਈ ਹੈ ਜੀ।
ਪੁਲਿਸ ਫੋਰਸ ਨੂੰ ਅਸੀਂ ਕੀ ਕਰੀਏ? ਲੋਕੀ ਖਵਾ ਦਿੰਦੇ ਪੈਸਾ, ਪੁਲਿਸ ਫੋਰਸ ਆ ਗਈ, ਸਾਨੂੰ ਕੀ ਪਤਾ?
ਲੱਗਦਾ ਸ਼ਹਿਰ 'ਚ ਬਾਕੀ ਨਜਾਇਜ਼ ਬਿਲਡਿੰਗਾਂ ਦੇ
ਬਹੁਤ ਬਿਲਡਿੰਗਾਂ ਨੇ। ਆ ਸਾਡੀ ਆ ਨਾਲ ਵਾਲੀ ਗਲੀ ਹੈ ਜੀ, ਗਲੀ ਬੰਦ ਕਰੀ ਹੋਈ ਹੈ। ਇਹ ਤਾਂ ਸਾਡੀ ਆਪਣੀ ਜਗ੍ਹਾ ਹੈ, ਇਹ ਤਾਂ ਆਪਣੀ ਜਗ੍ਹਾ ਤੇ ਅਸੀਂ ਬਿਲਡਿੰਗ ਬਣਾਈ ਹੈ। ਉਹ ਨਾਲ ਵਾਲੀ ਗਲੀ ਹੋਈ ਸਰਕਾਰੀ ਹੈ, ਸਰਕਾਰੀ ਗਲੀ ਨੂੰ ਅਗਲੇ ਨੇ ਐਕਵਾਇਰ ਕਰਿਆ ਹੋਇਆ।
6,42,000 ਦੇਣ ਦੇ ਬਾਵਜੂਦ ਵੀ ਤੁਹਾਡੀ ਬਿਲਡਿੰਗ ਗਿਰਾਈ ਜਾ ਰਹੀ ਹੈ।
ਹਾਂਜੀ, ਬਿਲਕੁਲ, 6,42,000 ਦੀ ਸਾਡੇ ਕੋਲ ਰਸੀਦ ਹੈ ਪ੍ਰੋਪਰ। ਫਿਰ ਉਸ ਤੋਂ ਬਾਅਦ ਵੀ ਬਿਲਡਿੰਗ ਢਾਹ ਰਹੇ ਹੈ।
ਕੀ ਕੋਈ ਨੋਟਿਸ ਆਇਆ ਤੁਹਾਨੂੰ? ਕੋਈ ਨੋਟਿਸ?
ਕੋਈ ਨੋਟਿਸ ਨਹੀਂ ਆਇਆ ਜੀ।
ਕੋਈ ਕੁਛ ਨਹੀਂ ਆਇਆ।
ਕਿੰਨੀ ਬਿਲਡਿੰਗ ਢਾਣੀ ਹੈ, ਕਿੰਨੇ ਉਹਨਾਂ ਨੂੰ?
ਤੇ ਹੁਣ ਤੁਸੀਂ ਰੋਕਦੇ ਪਏ ਹੋ ਇਹਨਾਂ ਨੂੰ?
ਹਾਂਜੀ, ਰੋਕਣਾ ਹੀ ਹੈ ਹੁਣ, ਸਾਡੀ ਤਾਂ ਮਿਹਨਤ ਦੀ ਕਮਾਈ ਹੈ।
ਬਿਲਕੁਲ, ਸੋ ਇਹ ਦੇਖ ਸਕਦੇ ਹੋ ਜੀਸੀਬੀ ਜਿਹੜੀ ਹੈ ਉਰੇ ਚੱਲੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਮੂਹਰੇ ਖੜੇ ਹੋ ਗਏ ਨੇ। ਸੋ ਇਸ ਵੇਲੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿਹੜੇ ਇਸ ਬਿਲਡਿੰਗ ਦੇ ਮਾਲਕ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਨਹੀਂ ਤੋੜਨ ਦੇਵਾਂਗੇ, ਪਰ ਪ੍ਰਸ਼ਾਸਨ ਜਿਹੜਾ ਇਸ ਵੇਲੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਜਿਹੜੀ ਟੁੱਟਣ ਦੇਵਾਂਗੇ।
ਤੁਸੀਂ ਸਾਨੂੰ ਉਹਨਾਂ ਤੋਂ ਆਰਡਰ ਲੈ ਕੇ ਦੇਵੋ ਸਾਨੂੰ।